ਜੀ, ਇੱਕ ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਤਹਿਤ ਇੱਕ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਸੈਕਸ਼ਨ ਇੱਕੀ ਘਾਟ ਪਚਾਸੀ ਜੇਰ ਤਾਰਾ N D P S act ਦੇ। ਉਸ ਦੇ ਵਿੱਚ ਇਹਨਾਂ ਨੇ ਰਵੀ ਉਰਫ ਰਵੀ, ਜੋ ਰਹਿਣ ਵਾਲਾ ਹੈ ਜਾਖਲ ਦਾ, ਉਸ ਨੂੰ ਕਾਬੂ ਕੀਤਾ ਪੁਲਿਸ ਸਟੇਸ਼ਨ ਲਹਿਰਾ ਦੀ ਟੀਮ ਨੇ ਤੇ ਉਸ ਦੇ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਦੀ ਬਰ- ਬਰਾਮਦਗੀ ਹੋਈ। ਅ, ਸਾਡੇ S P D, D S P Lehra, S H O Lehra, C I A incharge, ਉਹਨਾਂ ਦੀ ਸਾਰੀ ਟੀਮਸ ਨੇ ਮਿਲ ਕੇ ਜਦੋਂ ਅੱਗੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਬੈਕਵਰਡ ਲਿੰਕੇਜ ਵਿੱਚ ਟਰੇਸ ਕਰਦੇ ਹੋਏ ਇੱਕ ਕਿਲੋ ਹੈਰੋਇਨ ਬਰਾਮਦ ਇਹਨਾਂ ਨੇ ਕੀਤੀ ਅੰਮ੍ਰਿਤਸਰ ਜ਼ਿਲ੍ਹੇ ਤੋਂ, ਜੋ ਸੀਗੀ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਕੋਲ। ਉਹ ਪਿੰਡ ਚੀ- ਚੀਚਾ ਦਾ ਰਹਿਣ ਵਾਲਾ ਹੈਗਾ ਤੇ ਉਸ ਤੇ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਰਜਿਸਟਰ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ ਕੁੱਲ ਰਿਕਵਰੀ ਹੈ ਹੁਣ ਤੱਕ ਇਸ ਮੁਕੱਦਮੇ 'ਚ ਇੱਕ ਕਿਲੋ ਪੰਜਾਹ ਗ੍ਰਾਮ ਦੀ ਹੋ ਚੁੱਕੀ ਹੈ ਤੇ ਅੱਗੇ ਵੀ ਤਫਤੀਸ਼ ਜਾਰੀ ਹੈ। ਇਹ ਜਿਹੜੀ ਬੈਕਵਰਡ ਲਿੰਕੇਜ ਵਿੱਚ ਜਾ ਕੇ ਸਾਨੂੰ ਪਤਾ ਚੱਲਿਆ ਕਿ ਕਿੱਥੋਂ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਏਰੀਆ ਦੇ ਵਿੱਚ ਸਪਲਾਈ ਆਈ ਹੈ ਤੇ ਅਸੀਂ ਉਸ ਦਾ ਪਰਦਾ ਫਾਸ਼ ਕਰਨ 'ਚ ਕਾਮਯਾਬ ਹੋਏ ਹਾਂ। ਇਹਦੇ ਹੋਰ ਕਿੱਥੇ ਕਿੱਥੇ ਤਾਰ ਜੁੜਦੇ, ਇਸ ਦੇ ਵਿੱਚ ਅੱਗੇ ਤਫਤੀਸ਼ ਜਾਰੀ ਰਹੇਗੀ। ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਲਹਿਰਾ ਪੁਲਿਸ ਨੂੰ ਦੋ ਵੱਡੀਆਂ ਪ੍ਰਾਪਤੀਆਂ ਅ, ਹਾਸਿਲ ਹੋਈਆਂ ਨੇ। ਪਹਿਲਾਂ ਉਹਨਾਂ ਨੇ ਇਸੀ ਸਾਲ ਪਹਿਲੇ ਮ- ਮਹੀਨੇ ਦੇ ਵਿੱਚ ਦਰਜ ਮੁਕੱਦਮੇ ਵਿੱਚ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਇੱਕ ਵੱਡੀ ਜੋ ਉਹਨਾਂ ਨੇ ਚੋਰੀ ਕੀਤੀ ਸੀ, ਉਸ ਦਾ ਪਰਦਾਫਾਸ਼ ਕੀਤਾ। ਉਹਦੇ ਵਿੱਚੋਂ ਇਹਨਾਂ ਨੇ ਗਿਆਰਾਂ ਏਸੀ, ਗਿਆਰਾਂ ਵਾਸ਼ਿੰਗ ਮਸ਼ੀਨ, ਇੱਕ ਪਿਕਅਪ ਟਰੱਕ ਅਤੇ ਇੱਕ ਅ, ਇਹਨਾਂ ਨੇ ਮੋਟਰਸਾਈਕਲ ਰਿਕਵਰ ਕੀਤਾ। ਨਾਲ ਹੀ ਇਹਨਾਂ ਨੇ ਪਿਛਲੇ ਸਾਲ ਇੱਕ ਹੋਈ ਵਾਰਦਾਤ ਦੇ ਵਿੱਚ, ਜੋ ਦਸਵੇਂ ਮਹੀਨੇ ਹੋਈ ਸੀ, ਉਹਦੇ ਵਿੱਚ ਇੱਕ ਲਵਪ੍ਰੀਤ ਉਰਫ ਲਵੀ ਨੂੰ ਕਾਬੂ ਕਰਕੇ ਚਾਰ ਚੋਰੀ ਦੇ ਮੋਟਰਸਾਈਕਲ ਉਸ ਤੋਂ ਵੀ ਬਰਾਮਦ ਕਰਾਏ ਨੇ।